ਬਟਾਲਾ ਪੁਲਿਸ ਵੱਲੋਂ ਕਾਰ ਸਵਾਰ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ 30 ਲੱਖ ਦੀ ਜਾਅਲੀ ਕਰੰਸੀ ਭਾਰਤੀ ਬਰਾਮਦ ਕੀਤੀ ਗਈ। ਫੜੇ ਗਏ ਮੁਲਾਜ਼ਮਾਂ ਦੀ ਪੁਲਿਸ ਨੇ ਕਾਰ ਵੀ ਕਬਜ਼ੇ 'ਚ ਲੈ ਲਈ ਗਈ। ਉੱਥੇ ਹੀ ਬਟਾਲਾ ਪੁਲਿਸ ਦੇ ਐਸਐਸਪੀ ਅਸ਼ਵਨੀ ਗੁਟਾਲ ਨੇ ਦੱਸਿਆ ਕਿ ਮਿਲੀ ਗੁਪਤ ਸੂਚਨਾ ਦੇ ਬੀਤੀ ਦੇਰ ਰਾਤ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਦੇ ਉੱਪਰ ਇੱਕ ਪਿੰਡ ਸੈਦ ਮੁਬਾਰਕਪੁਰ ਦੇ ਨੇੜੇ ਇੱਕ ਨਾਕਾ ਲਗਾਇਆ ਹੋਇਆ ਸੀ ਅਤੇ ਇੱਕ ਕਾਰ ਨੂੰ ਨਾਕੇ ਦੌਰਾਨ ਰੋਕਿਆ ਗਿਆ, ਤਾਂ ਜਦੋਂ ਉਸ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਵਿੱਚੋਂ 30 ਲੱਖ ਦੀ ਜਾਅਲੀ ਕਰੰਸੀ ਬਰਾਮਦ ਕੀਤੀ ਗਈ। ਉੱਥੇ ਫੜੇ ਗਏ ਮੁਲਾਜ਼ਮਾਂ ਦੀ ਪਹਿਚਾਣ ਸੁਖਬੀਰ ਸਿੰਘ ਅਤੇ ਉਸ ਦੀ ਪਤਨੀ ਗੁਰਵਿੰਦਰ ਕੌਰ, ਵਾਸੀ ਜ਼ਿਲ੍ਹਾ ਅੰਮ੍ਰਿਤਸਰ ਵਜੋਂ ਹੋਈ ਅਤੇ ਐਸਐਸਪੀ ਬਟਾਲਾ ਨੇ ਦੱਸਿਆ ਕਿ ਜਦੋਂ ਦੋਹਾਂ ਪਤੀ ਪਤਨੀ ਨੂੰ ਗ੍ਰਿਫਤਾਰ ਕਰਕੇ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਘਰ ਜ਼ਿਲ੍ਹਾ ਅੰਮ੍ਰਿਤਸਰ 'ਚ ਜਾਂਚ ਕੀਤੀ ਗਈ, ਉੱਥੋਂ ਹੀ 3 ਲੱਖ ਰੁਪਏ ਦੇ ਹੋਰ ਜਾਅਲੀ ਨੋਟ ਵੀ ਮਿਲੇ ਸਨ ਅਤੇ ਉੱਥੇ ਹੀ ਪੁਲਿਸ ਵੱਲੋਂ ਇਹ ਜਾਅਲੀ ਕਰੰਸੀ ਤਿਆਰ ਕਰਨ ਵਾਲੇ ਪ੍ਰਿੰਟਿੰਗ ਪੇਪਰ ਆਦਿ ਸਮਾਨ ਵੀ ਜ਼ਬਤ ਕਰ ਲਿਆ ਗਿਆ ਹੈ। ਉੱਥੇ ਇਹ ਪਤੀ ਪਤਨੀ ਇੰਨੇ ਸ਼ਾਤਰ ਸਨ ਕਿ ਦੋਹਾਂ ਵੱਲੋਂ ਨੋਟ ਖੁਦ ਹੀ ਘਰੇ ਹੀ ਤਿਆਰ ਕੀਤੇ ਜਾਂਦੇ ਸੀ। ਇਹ ਜੋ ਕਰੰਸੀ ਤਿਆਰ ਕੀਤੀ ਗਈ ਸੀ, ਇਹ ਹਿਮਾਚਲ ਪ੍ਰਦੇਸ਼ ਵਿੱਚ ਡਿਲੀਵਰੀ ਹੋਣ ਲਈ ਜਾਣੇ ਸੀ ਅਤੇ ਸਾਰੇ ਨੋਟ 500 ਰੁਪਏ ਦੇ ਸਨ ਅਤੇ ਪੁਲਿਸ ਵੱਲੋਂ ਇਹ ਖੁਲਾਸਾ ਕੀਤਾ ਗਿਆ ਕਿ ਇਹ 1 ਲੱਖ ਰੁਪਏ ਅਤੇ 4 ਲੱਖ ਰੁਪਏ ਫਰਜ਼ੀ ਨੋਟ ਵੇਚਣੇ ਸਨ। ਅਤੇ ਉੱਥੇ ਹੀ ਪੁਲਿਸ ਦੇ ਐਸਐਸਪੀ ਨੇ ਦੱਸਿਆ ਕਿ ਗ੍ਰਿਫਤਾਰ ਸੁਖਬੀਰ ਸਿੰਘ ਪਹਿਲਾਂ ਕੋਆਪਰੇਟਿਵ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ ਅਤੇ ਉੱਥੇ ਵੀ ਕਰੋੜਾਂ ਰੁਪਈਆਂ ਦਾ ਘਪਲਾ ਕੀਤਾ ਸੀ, ਜਿਸ ਦੇ ਚੱਲਦੇ ਉਸ ਦੇ ਖਿਲਾਫ ਕੇਸ ਦਰਜ ਹੋਇਆ ਸੀ ਅਤੇ ਗ੍ਰਿਫਤਾਰ ਹੋਣ ਤੋਂ ਬਾਅਦ ਜੇਲ੍ਹ ਵਿੱਚ ਭੇਜਿਆ ਗਿਆ ਅਤੇ ਉੱਥੇ ਦੇ ਜੇਲ੍ਹ ਵਿੱਚ ਹੀ ਇੱਕ ਸਾਥੀ ਮਿਲਿਆ, ਜਿਸ ਨਾਲ ਇਹ ਫਰਜ਼ੀ ਨੋਟ ਤਿਆਰ ਕਰਨ ਦਾ ਪਲਾਨ ਕੀਤਾ ਗਿਆ ਤੇ ਮੁੜ ਹੁਣ ਜਦ ਇਹ ਜੇਲ੍ਹ ਚੋਂ ਬਾਹਰ ਆਇਆ ਤਾਂ ਉਸ ਵੇਲੇ ਇਹ ਕਾਲਾ ਧੰਦਾ ਸ਼ੁਰੂ ਕਰ ਦਿੱਤਾ ਗਿਆ। ਤਾਂ ਹੋਰ ਕੀ ਕੋਈ ਜਾਣਕਾਰੀ ਮਿਲੀ ਆ, ਉਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਲੱਕੀ ਰਾਜਪੂਤ ਦੀ ਰਿਪੋਰਟ, ਬਟਾਲਾ।
ਥਾਣਾ ਸਦਰ ਦੇ ਏਰੀਆ ਦੇ ਵਿੱਚ ਪਿੰਡ ਸਾਦ ਮੁਬਾਰਕ ਤੇ ਇੱਕ ਇਨਫੋਰਮੇਸ਼ਨ ਦੇ ਤੌਰ ਤੇ ਇੱਕ ਦੋ ਵਿਅਕਤੀ ਜੋ ਹੈ ਪਕੜੇ ਗਏ हैं। तो ਸੁਖਬੀਰ ਸਿੰਘ ਐਂਡ उनके ਜੋ ਪਤਨੀ ਗੁਰਿੰਦਰ ਕੌਰ, ਦੋਵੇਂ ਜੋ ਹੈਗੇ ਇਹ ਤਰਸਿੱਕੇ ਥਾਣੇ ਦੇ ਰਹਿਣ ਵਾਲੇ ਹੈਗੇ ਆ। ਸਾਡੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਹ ਤਸਕਰੀ ਕਰਦੇ ਆ ਖੋਟਾ ਨੋਟ ਦੀ, ਜੋ that is FICN ਜਿਹਨਾਂ ਨੂੰ ਅਸੀਂ ਕਹਿੰਦੇ ਆ, fake Indian currency notes. So ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਾਡਾ ਨਾਕਾ ਲੱਗਿਆ ਸੀਗਾ। ਜਦੋਂ ਅਸੀਂ ਇਹਨਾਂ ਨੂੰ ਰਾਉਂਡ ਅਪ ਕੀਤੇ, ਇਹਨਾਂ ਦੇ ਦੋ ਗੱਡੀਆਂ ਦੇ ਵਿੱਚ ਆ ਰਹੇ ਸੀਗੇ, ਇੱਕ ਵਰਨਾ ਔਰ ਇੱਕ ਅਲਕਜ਼ਾਰ। ਤੋਂ ਉਹਦੇ ਵਿੱਚ ਸਾਨੂੰ 27 ਲੱਖ ਰੁਪਇਆ ਉਹਨਾਂ ਵੱਲੋਂ ਗੱਡੀ ਤੋਂ ਹੀ ਰਿਕਵਰ ਹੋ ਗਏ ਸੀਗੇ। ਫਿਰ ਉਸ ਤੋਂ ਬਾਅਦ ਉਹਨਾਂ ਦੇ ਸਟੇਟਮੈਂਟ ਦੇ ਉੱਤੇ ਅਸੀਂ ਉਹਨਾਂ ਦੇ ਘਰ ਦੇ ਜਿੱਥੇ ਇਹ ਬਣਾਉਂਦੇ ਸੀਗੇ ਨੋਟ, ਜਿੱਥੇ ਬਣਾਉਂਦੇ ਸੀ, ਉੱਥੇ ਰੇਡ ਕੀਤਾ ਸੀ ਔਰ ਉੱਥੋਂ ਦੀ ਉਹਨਾਂ ਦੀ 3 ਲੱਖ ਕਰੰਸੀ ਹੋਰ ਔਰ ਨਾਲ ਹੀ ਜੋ ਸਮਾਨ ਜਿਨ੍ਹਾਂ ਨੂੰ ਯੂਜ਼ ਕਰਕੇ ਇਹ ਨੋਟ ਬਣਾਉਂਦੇ ਸੀਗੇ, ਉਹ ਵੀ ਸਮਾਨ ਸਾਰੇ ਸਾਨੂੰ ਮਿਲੇ ਹੈਗੇ। ਉਹਨਾਂ ਨੂੰ ਅਸੀਂ ਰਿਕਵਰ ਵੀ ਕਰ ਦਿੱਤੇ ਹੈਗੇ ਆ ਸਾਰੇ, ਇੱਥੇ ਹੈਗੇ ਵੀ ਤੁਸੀਂ ਦੇਖ ਸਕਦੇ ਹੋ। ਉਹਦੇ ਨਾਲ ਨਾਲ ਹੀ ਜੋ ਇਹਨਾਂ ਦੀ ਪੁੱਛਗਿੱਛ ਦੇ ਵਿੱਚ ਇਹ ਚੀਜ਼ ਹੋਰ ਇੱਕ ਹੋਰ ਚੀਜ਼ ਆਈ ਹੋਈ ਹੈ, ਇਹ ਦੋਵਾਂ ਦੇ ਨਾਲ ਇੱਕ ਤੀਜਾ ਬੰਦਾ ਹੋਰ ਹੈਗਾ, ਉਹ ਆਲਰੇਡੀ ਜੇਲ੍ਹ 'ਚ ਹੈਗਾ, ਤਾਂ ਉਹ ਇਹਨਾਂ ਦਾ ਮਦਦ ਕਰਦਾ ਸੀ ਇਹਨਾਂ ਨੂੰ ਨੋਟਾਂ ਨੂੰ ਬਣਾਉਣ ਦੇ ਵਿੱਚ। ਤੋ ਹਲੇ ਉਹਨਾਂ ਨੂੰ ਵੀ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆ ਰਹੇ ਹੈਗੇ। ਉਹਨਾਂ ਦੀ ਤਫਤੀਸ਼ ਦੇ ਵਿੱਚ ਫਿਰ ਅੱਗੇ ਜੋ ਚੀਜ਼ ਨਿਕਲਣਗੇ, ਉਹਦੇ ਫਿਰ ਤੁਹਾਡੇ ਨਾਲ ਅਸੀਂ ਸਾਂਝਾ ਕਰਾਂਗੇ ਜੀ।
ਮੈਡਮ, ਜਿਹੜਾ ਸੁਖਬੀਰ ਪਕੜਿਆ ਗਿਆ ਜੀ, ਇਹ ਕੋਈ ਕੋਆਪਰੇਟਿਵ ਬੈਂਕ 'ਚ ਸੈਕਟਰੀ ਦਾ ਕੰਮ ਕਰਦਾ ਸੀ?
ਹਾਂਜੀ, ਇਹ ਪਹਿਲੇ ਇਹ ਗਵਰਨਮੈਂਟ EMPLOYEE ਸੀਗਾ ਜੀ, ਇਹ ਸਰਕਾਰੀ ਮੁਲਾਜ਼ਮ ਸੀਗਾ। ਇਹ ਕਾਰਪੋਰੇਟ ਬੈਂਕ ਦੇ ਵਿੱਚ ਕੰਮ ਕਰਦਾ ਸੀ। ਉੱਥੇ ਇਹਨਾਂ ਦੇ ਉੱਤੇ ਇੱਕ ਪਰਚਾ ਹੋ ਗਿਆ ਸੀਗਾ, 2 ਕਰੋੜ 45 ਲੱਖ ਦੀ ਇੱਕ ਠੱਗੀ ਦਾ ਮਾਮਲਾ ਇਹਦੇ ਵਿੱਚ ਦਰਜ ਹੋ ਗਿਆ ਸੀ ਔਰ ਇਹਦੇ ਵਿੱਚ ਇਹ ਅਰੈਸਟ ਵੀ ਹੋਇਆ ਸੀਗਾ ਔਰ ਇਹਨਾਂ ਨੇ ਜੇਲ੍ਹ ਟਾਈਮ ਵੀ ਲਾ ਕੇ ਆਇਆ ਸੀ। ਫਿਰ ਉਸ ਤੋਂ ਬਾਅਦ ਇਹਨਾਂ ਦੀ ਡਿਸਮਿਸਲ ਵੀ ਹੋ ਗਈ ਸੀ ਸਰਵਿਸ ਤੋਂ।
ਲੋਕ ਸਭਾ ਦੇ ਵਿੱਚ
ਇਹ ਜੇਲ੍ਹ ਦੇ ਵਿੱਚ ਵੀ ਕੰਮ ਚਲਾ ਚੁੱਕੇ ਆ ਜੀ?
ਜੀ।
ਨੋਟ ਕਿੰਨੇ ਹੁਣ ਤੱਕ ਚਲਾ ਚੁੱਕੇ ਆ ਜਿਹੜੀ ਮਾਰਕੀਟ?
ਪਹਿਲਾਂ ਕਿਹੜੇ ਨੋਟ ਚਲਾ ਚੁੱਕੇ ਪਹਿਲਾਂ?
ਉਹ ਹਲੇ ਤਫਤੀਸ਼ ਦੀ ਪਾਰਟ ਹੈ ਜੀ। ਹਲੇ ਜੋ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਜੋ ਆ ਚੁੱਕੀ ਹੈ, ਉਹਦੇ ਵਿੱਚ ਉਹਨਾਂ ਦੇ ਕਹਿਣ ਦੇ ਮੁਤਾਬਿਕ ਇਹਨਾਂ ਨੇ 5 ਲੱਖ ਦਾ ਇੱਕ ਪਾਰਸਲ ਇਹਨਾਂ ਨੇ ਅੱਗੇ ਦਿੱਤੀ ਹੈ। ਉਹ ਕਿੱਥੇ ਦਿੱਤੀ ਹੈ, ਕਿੰਨਾਂ ਨੂੰ ਦਿੱਤੀ ਹੈ, ਉਹ ਸਾਰੇ ਚੀਜ਼ੇਂ ਹਲੇ ਸਾਡੀ ਤਫਤੀਸ਼ ਦੇ ਦੌਰਾਨ ਆਣੀ ਚੀਜ਼ਾਂ ਚਾਹੀਦੀ।
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਡਿਲੀਵਰੀ ਕਿੱਥੇ ਜਾਣੀ ਸੀ?
ਕਿੰਨੀ ਦੇਰ ਤੋਂ ਕਰ ਰਹੇ ਸੀ ਮੈਮ?
ਇਹ ਕਹਿੰਦੇ ਜੀ ਆਪਾਂ ਅਕਤੂਬਰ 2023 ਤੋਂ ਬਣਾ ਰਹੇ ਹੈਗੇ, ਲੇਕਿਨ ਹਲੇ ਦਿੱਤੀ ਨਹੀਂ ਸੀ ਕਿੱਥੇ। ਲੇਕਿਨ ਉਹ ਹਲੇ ਇਨਵੈਸਟੀਗੇਸ਼ਨ ਦੀ ਪਾਰਟ ਹੈ ਜੀ। ਉਹ ਤਾਂ ਕਹਿੰਦੇ ਕਿ ਅਕਤੂਬਰ ਦੇ ਵਿੱਚ, ਅਕਤੂਬਰ 2023 ਦੇ ਵਿੱਚ ਅਸੀਂ ਜੋ ਜੇਲ੍ਹ 'ਚ ਹੈਗਾ ਉਹ ਬੰਦੇ ਨੇ ਸਾਨੂੰ ਬਣਾ ਕੇ ਦਿੱਤੀ ਸੀ ਅਸੀਂ, ਲੇਕਿਨ ਕਿਤੇ ਬਾਹਰ ਨਹੀਂ ਦਿੱਤੀ ਹੈ, ਉਹ ਉਹਨਾਂ ਦੀ ਕਹਿਣਾ ਹੈਗਾ। ਲੇਕਿਨ ਅਸੀਂ ਉਹਨੂੰ ਹੋਰ ਵੀ ਡੂੰਘਾਈ ਨਾਲ ਇਹਦਾ ਪੁੱਛਗਿੱਛ ਕਰਾਂਗੇ ਔਰ ਉਹਦਾ ਅੱਗੇ ਇਹਨਾਂ ਨੇ ਜਿੱਥੇ ਜਿੱਥੇ ਦਿੱਤੀ ਹੈ, ਕਿੰਨੇ ਪ੍ਰਿੰਟ ਹੋਏ ਨੇ ਔਰ ਜੋ ਇੱਕ ਔਰ ਹੈਗਾ ਜੋ ਮੁਲਜ਼ਮ, ਉਹਨਾਂ ਨੂੰ ਵੀ ਅਸੀਂ ਜਦੋਂ ਲੈ ਕੇ ਆਵਾਂਗੇ ਤਾਂ ਉਹਨਾਂ ਦੇ ਕਹਿਣ ਦੇ ਵਿੱਚ ਜੋ ਚੀਜ਼ ਸਾਹਮਣੇ ਆਉਂਦੀ ਹੈ, ਉਹਦੇ ਹਿਸਾਬ ਸੇ ਅੱਗੇ ਦੀ ਆਪਣੀ ਕਾਰਵਾਈ ਚੱਲੇਗੀ।
ਇਲੈਕਸ਼ਨ ਦੇ ਵਿੱਚ ਵੀ ਵਰਤ ਸਕਦੇ ਆ ਨੋਟ ਜਿਹੜੇ ਜਾਲੀ?
ਤੁਸੀਂ ਦੇਖ ਸਕਦੇ ਹੋ ਜੀ, ਮਤਲਬ ਜੈਸੇ ਆਮ ਆਮ ਬੰਦਾ ਹੈ, ਉਨਕੋ ਮੁਸ਼ਕਿਲ ਹੈ ਉਹਨੂੰ ਪਤਾ ਕਰਾना ਕਿ ਇਹ ਫੇਕ ਹੈ ਜਾਂ ਸਹੀ ਹੈ। ਤੋ ਬਟ ਚੰਗਾ ਹੋ ਗਿਆ ਜੀ, ਉਸ ਤੋਂ ਪਹਿਲੇ ਹੀ, ਵਰਤਨ ਤੋਂ ਪਹਿਲੇ ਹੀ ਇਹ ਕਾਬੂ ਆ ਗਏ ਔਰ ਜਿੰਨੇ ਵੀ ਇਹਨਾਂ ਦੇ ਸੀਗੇ ਉੱਥੇ ਸਮਾਨ ਸੀ, ਉਹ ਸਾਰੇ ਰਿਕਵਰ ਹੋ ਗਏ ਜੀ।
ਮੈਡਮ, ਇਹ ਪੈਸੇ ਲੈ ਕੇ ਕਿੱਥੇ ਜਾ ਰਹੀ ਸੀ?
ਇਹ ਹਲੇ ਉਹ ਦੱਸਦੇ ਨਹੀਂ ਹੈ ਜੀ। ਉਹ ਕਹਿੰਦੇ ਕਿ ਹਿਮਾਚਲ ਦੇ ਵਿੱਚ ਇਹਨਾਂ ਨੇ ਕਿਸੇ ਨੂੰ ਦੇਣਾ ਸੀ, ਇਹ ਸੀਗਾ।
ਫੜੇ ਕਿੱਥੋਂ ਗਏ?
ਕਿੰਨੇ ਇਹਨਾਂ ਦੇ ਗਰੁੱਪ 'ਚ ਮੈਂਬਰ ਹੋਰ ਵੀ ਹੈਗੇ ਨੇ ਜੀ?
ਬਟਾਲੇ ਦਾ ਬੰਦਾ ਵੀ ਡਿਟੇਨ ਕੀਤਾ ਗਿਆ ਜੀ ਇਹਦੇ ਵਿੱਚ?
ਇਹਦੇ ਵਿੱਚ ਜੋ ਹੈਗੇ ਜੀ, ਹਾਲੇ ਤੱਕ ਦੋ ਬੰਦੇ ਜੋ ਹੈ ਅਰੈਸਟ ਹੋ ਗਏ ਨੇ ਔਰ ਇੱਕ ਔਰ ਜੋ ਹੈ ਉਹ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਉਣਾ ਜੀ।
ਕਿੱਥੋਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ?
ਫੜੇ ਕਿੱਥੋਂ ਗਏ? ਬਟਾਲੇ ਦਾ ਕੋਈ ਬੰਦਾ ਵੀ ਡਿਟੇਨ ਕੀਤਾ ਗਿਆ ਜੀ?
ਨਹੀਂ ਜੀ, ਬਟਾਲੇ ਦੀ ਕੋਈ ਨਹੀਂ ਹੈਗੀ ਇਹਦੇ 'ਚ।
ਉਸੇ ਏਰੀਏ ਦੇ ਪਿੰਡ ਦਾ ਕੋਈ ਸ਼ਾਇਦ?
ਇਹਨਾਂ ਨੂੰ
ਨੋ, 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 ਨੋ।
ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਹੈ?
ਦੋ ਗੱਡੀਆਂ ਬਰਾਮਦ ਹੋਈਆਂ ਜੀ, ਇੱਕ ਵਰਨਾ ਗੱਡੀ ਹੈ ਔਰ ਇੱਕ ਅਲਕਜ਼ਾਰ ਗੱਡੀ ਹੈ।
ਬੜੇ ਅਲੱਗ ਅਲੱਗ ਆ ਰਹੇ ਸੀ ਕਿ ਇੱਕੋ ਗੱਡੀ 'ਚ ਆ ਰਹੇ ਸੀ ਦੋਵੇਂ ਜਣੇ?
ਹਾਂਜੀ, ਨਹੀਂ ਜੀ, ਦੋ ਗੱਡੀਆਂ ਨੇ ਜੀ, ਦੋ ਗੱਡੀਆਂ ਹੈਗੀਆਂ ਇਹਨਾਂ ਦੇ।
ਵਾਈਫ ਹਸਬੈਂਡ ਅਲੱਗ ਅਲੱਗ ਗੱਡੀ?
ਹਾਂਜੀ, ਉਹਨਾਂ ਦੇ ਦੋ ਗੱਡੀਆਂ ਹੈ।
ਇਹ ਨੋਟ ਦਾ ਪ੍ਰਿੰਟ ਜਿਹੜਾ ਵਾ ਕੱਢਦੇ ਨੇ, ਪੇਪਰ ਹੀ ਕਿੱਥੋਂ ਲਿਆਉਂਦੇ?
ਉਹ ਹਲੇ ਪੁੱਛਗਿੱਛ ਦੀ ਹੈ ਨਾ ਜੀ। ਉਹ ਜੋ ਹੈਗੇ, ਜੋ ਤੀਜਾ ਹੈ, ਗੁਰਦੀਪ ਹੈ ਉਹਦਾ ਨਾਂ, ਉਹਨਾਂ ਨੂੰ ਅਸੀਂ ਲੈ ਕੇ ਆਉਣੇ ਆ। ਤੋ ਇਹਨਾਂ ਦੇ ਕਹਿਣ ਦੇ ਮੁਤਾਬਿਕ ਇਹ ਸਾਰੇ ਜੋ ਸਮਾਨ ਹੈ, ਨੋਟ ਹੈ, ਇੰਕ ਹੈ ਔਰ ਜੋ ਈਵਨ ਦੀ ਪੇਪਰ ਹੈ, ਪ੍ਰਿੰਟਰ ਹੈ, ਕਟਰ ਹੈ, ਇਹ ਸਾਰੇ ਸਮਾਨ ਇਹ ਕਹਿੰਦੇ ਕਿ ਉਹਨਾਂ ਦੀ ਹੈ, ਗੁਰਦੀਪ ਦੀ ਹੈਗੀ ਆ। ਉਹਨਾਂ ਨੂੰ ਅਸੀਂ ਇੱਥੇ ਆਪਣੇ ਕੋਲ ਠਹਿਰਾਏ ਸੀਗੇ, ਉਹਨਾਂ ਨੇ ਸਾਨੂੰ ਬਣਾ ਕੇ ਦੇ ਰਹੇ ਸੀ।
ਅਰੈਸਟ ਕਿੱਥੋਂ ਪਾਈ ਗਈ ਹੈ?
ਇਹਦੀ ਹੈਗੀ ਜੀ ਸਦਰ ਦੀ ਹੈਗੀ, ਸਾਡਾ ਸਾਦ ਮੁਬਾਰਕ, ਸਾਦ ਮੁਬਾਰਕ ਪਿੰਡ ਹੈ, ਸਾਦ ਮੁਬਾਰਕ ਪਿੰਡ ਹੈ।
ਕਿਹੜੀ ਜਗ੍ਹਾ ਤੋਂ? ਕਿਹੜੀ ਜਗ੍ਹਾ ਤੋਂ? ਸ਼ਾਇਦ।
ਹਾਂਜੀ, ਉੱਥੋਂ ਦੀ।
ਕੋਈ ਪੋਲੀਟੀਕਲ ਵੀ ਕੋਈ ਨਾਲ?
नहीं जी नहीं, इसमें कोई चीज़ आपने तो पूरा ब्रीफिंग सुन लिया है, इसमें क्या पॉलिटिकल चीज़ है? कोई कुछ नहीं जी, ये अपनी प्रॉपर प्रोफेशनल वर्क है और उसके हिसाब से, अपनी इंटेलिजेंस वर्क के हिसाब से हमने इसको अरेस्ट किया है।
ਮੈਡਮ, ਮਾਰਕੀਟ ਦੇ ਵਿੱਚ
ਇਹ ਮਾਰਕੀਟ 'ਚ ਕਿੰਨੇ ਦਾ ਨੋਟ ਹੈ ਵੇਚਦੇ?
ਮਾਰਕੀਟ 'ਚ ਕਿੰਨੇ ਦਾ ਵਿਕਿਆ ਨੋਟ ਜੀ?
ਇਹ ਇਹਨਾਂ ਦੇ ਕਹਿਣ ਦੀ ਹੈਗੀ ਤੇ 1 ਤੋਂ 4, मतलब आपने 500 रुपये दे दिया तो फिर आपको 2000 रुपये मिलेंगे। ये इस हिसाब से इनकी चल रही थी पहले की जो काम चली है जी। ठीक है जी।